ਅੱਜ ਦੀ ਕਹਾਣੀ ਦਾ ਵਿਸ਼ਾ ਬੜਾ ਹੀ ਦਿਲਚਸਪ ਤੇ ਰੂਹ ਨੂੰ ਕੰਬਾਉਣ ਵਾਲਾ ਹੈ। ਵਿਸ਼ਵਾਸ ਨਾਂ ਦੀ ਚੀਜ਼ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਦੋਸਤੋ, ਗਲਤ ਬੰਦੇ ਤੇ ਵਿਸ਼ਵਾਸ ਕਰਨਾ ਕਿੰਨਾ ਘਾਤਕ ਹੋ ਸਕਦਾ ਹੈ ਤੇ ਕਿਵੇਂ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰ ਸਕਦਾ ਹੈ, ਇਹ ਤੁਸੀਂ ਇਸ ਕਹਾਣੀ ਵਿੱਚ ਜਾਣੂ ਹੋਵੋਗੇ। ਇੱਕ ਨਾਗਪੁਰ ਸ਼ਹਿਰ ਦੀ ਰਹਿਣ ਵਾਲੀ ਲੜਕੀ ਰੋਜ਼ਾਨਾ ਦੀ ਤਰ੍ਹਾਂ ਸਕੂਲ ਵਿੱਚ ਜਾਇਆ ਕਰਦੀ ਸੀ, ਜਿਸ ਦੀ ਉਮਰ 17 ਕੁ ਸਾਲ ਸੀ। ਐਵੇਂ ਹੀ ਡੇਲੀ ਉਹ ਸਕੂਲ ਜਾਇਆ ਕਰਦੀ ਤੇ ਆਪਣੇ ਕੰਮਕਾਰ ਨਿਬੇੜਦੀ ਤੇ ਡੇਲੀ ਸਕੂਲ ਜਾਂਦੀ ਆਉਂਦੀ ਤੇ ਆਪਣਾ ਹੋਮਵਰਕ ਕਰਦੀ। ਉਸ ਦੀ ਸੋਚ ਕੁਝ ਵੱਡਾ ਕਰ ਦਿਖਾਉਣ ਦੀ ਸੀ। ਉਸ ਨੇ ਬਹੁਤ ਕੁਝ ਸੋਚਿਆ ਹੋਇਆ ਸੀ। ਜਿਉਂ-ਜਿਉਂ ਉਹ ਪੜ੍ਹਦੀ ਗਈ, ਕਲਾਸ ਵਿੱਚ ਬੈਠੀ, ਤੇ ਇੱਕ ਦਿਨ ਹੋਇਆ ਕਿ ਜਦੋਂ ਉਹ ਕਲਾਸ ਵਿੱਚ ਬੈਠੀ ਹੋਈ ਸੀ ਦੋਸਤੋ, ਤੇ ਉਸ ਦੀ ਨਿਗਾਹ ਇੱਕ ਮੁੰਡੇ ਉੱਤੇ ਪੈਂਦੀ ਸੀ। ਜਦੋਂ ਮੁੰਡੇ ਉੱਤੇ ਉਹਦੀ ਨਿਗਾਹ ਪਈ ਤਾਂ ਮੁੰਡਾ ਮੁਸਕਰਾਇਆ, ਸ਼ਰਮਾਇਆ। ਬਹੁਤ ਹੀ ਸੁਚੱਜਾ ਜਿਹਾ ਮੁੰਡਾ ਸੀ। ਮੁੰਡੇ ਨੂੰ ਲੱਗਦਾ ਸੀ ਸ਼ਾਇਦ ਇਹ ਮੇਰੇ ਵੱਲ ਦੇਖ ਰਹੀ ਹੈ। ਇਸ ਤਰ੍ਹਾਂ ਹੀ ਕੁਝ ਘਟਨਾਵਾਂ ਵਾਪਰਦੀਆਂ ਰਹੀਆਂ ਦੋਨਾਂ ਵਿਚਕਾਰ। ਕਦੇ ਉਹ ਟੇਬਲ 'ਤੇ ਬੈਠਿਆ ਕਰਨ, ਕਦੇ ਇਕੱਠੇ ਪਾਣੀ ਪੀਣ ਜਾਇਆ ਕਰਨ, ਕਦੇ ਰੋਟੀ ਵੀ ਇਕੱਠੇ ਖਾ ਲਿਆ ਕਰਨ। ਇੱਦਾਂ ਦੀ ਉਹਨਾਂ ਦੀ ਜੀਵਨ ਵਿੱਚ ਚੱਲਦਾ ਰਿਹਾ। ਇੱਕ ਦਿਨ ਅਚਾਨਕ ਹੋਇਆ ਕਿ ਜਦੋਂ ਇਹ ਅਚਾਨਕ ਬੈਠੇ ਸੀ ਤੇ ਆਪਸ 'ਚ ਮੁੰਡੇ ਨੇ ਕੁੜੀ ਦਾ ਹੱਥ ਫੜ ਲਿਆ ਤੇ ਉਹ ਦੋਵੇਂ ਮੁਸਕਰਾਉਣ ਲੱਗੇ। ਉਸ ਤੋਂ ਬਾਅਦ ਕਲਾਸ ਵਿੱਚ ਮੈਡਮ ਆ ਗਈ ਤੇ ਫਿਰ ਹੱਥ ਛੱਡ ਕੇ ਉਹ ਕੰਮ ਕਰਨ ਲੱਗੇ। ਇੱਦਾਂ ਹੀ ਜ਼ਿੰਦਗੀ ਬੀਤਦੀ ਗਈ। ਉਹ ਅਹਿਸਾਸ ਕਰਨ ਲੱਗੇ, ਇੱਕ ਦੂਜੇ ਨੂੰ ਫੀਲ ਕਰਨ ਲੱਗੇ। ਆਪਸ 'ਚ ਉਹਨਾਂ ਦਾ ਐਵੇਂ ਲੱਗਦਾ ਸੀ ਕਿ ਗੂੜ੍ਹਾ ਪਿਆਰ ਹੀ ਪੈ ਗਿਆ ਹੈ। ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ, ਬਹੁਤ ਖੂਬਸੂਰਤ ਚੱਲ ਰਹੀ ਸੀ। ਘਰੇ ਜਾਂਦੇ, ਇੱਕ ਦੂਜੇ ਦਾ ਖਿਆਲ ਸੋਚਦੇ, ਫਿਰ ਆ ਜਾਂਦੇ ਸਕੂਲ। ਇੱਦਾਂ ਹੀ ਕਰਦੇ ਕਰਦੇ 3 ਸਾਲ ਗੁਜ਼ਰ ਗਏ, ਜ਼ਿੰਦਗੀ ਚੱਲਦੀ ਰਹੀ। ਕੁੜੀ 21 ਤੋਂ 20 ਸਾਲ ਦੀ ਜਦੋਂ ਹੋ ਗਈ, ਉਸ ਤੋਂ ਬਾਅਦ ਮੁੰਡੇ ਦੀ ਵੀ ਉਮਰ ਕਾਫੀ ਹੋ ਗਈ ਸੀ, 22 ਕੁ ਸਾਲ। ਇੱਦਾਂ ਦਾ ਹੀ ਉਹਨਾਂ ਦਾ ਜੀਵਨ ਚੱਲਦਾ ਰਿਹਾ। ਕੁੜੀ ਨੇ ਐਗਜ਼ਾਮ ਦੀ ਤਿਆਰੀ ਸ਼ੁਰੂ ਕਰ ਦਿੱਤੀ। ਜਦੋਂ ਹੀ ਐਗਜ਼ਾਮ ਦੀ ਤਿਆਰੀ ਸ਼ੁਰੂ ਕੀਤੀ, ਮੁੰਡੇ ਨੂੰ ਇਸ ਬਾਰੇ ਪਤਾ ਚੱਲ ਗਿਆ। ਮੁੰਡੇ ਨੇ ਉਹਦੀ ਬਹੁਤ ਸਪੋਰਟ ਕੀਤੀ। ਮੁੰਡਾ ਸੋਚਦਾ ਸੀ ਕੁੜੀ ਕੋਈ ਜੋਬ ਲੱਗ ਜਾਵੇ ਤਾਂ ਅਸੀਂ ਵਿਆਹ ਕਰ ਲਈਏ ਤੇ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਊਗੀ। ਪਰ ਮੁੰਡਾ ਕੁਝ ਇਹੋ ਜਿਹਾ ਵੀ ਨਹੀਂ ਸੋਚਦਾ ਸੀ ਕਿ ਅਗਰ ਉਹ ਜੋਬ ਲੱਗੀ ਜਾਂ ਨਾ ਲੱਗੀ, ਮੈਂ ਤਾਂ ਇਸ ਨਾਲ ਵਿਆਹ ਕਰਾ ਹੀ ਲੈਣਾ ਹੈ। ਮੁੰਡਾ ਸਪੋਰਟ ਕਰਨ ਦੀ ਬਜਾਏ ਉਸ ਨੂੰ ਦਿਲਾਸੇ ਵੀ ਦੇਣ ਲੱਗਾ ਕਿ ਕੋਈ ਗੱਲ ਨਹੀਂ, ਤੂੰ ਮਿਹਨਤ ਕਰ, ਮੈਂ ਤੇਰੇ ਨਾਲ ਹਾਂ। ਕੁੜੀ ਵੀ ਬਹੁਤ ਖੁਸ਼ ਹੋਈ। ਦੋਵਾਂ ਦਾ ਜੀਵਨ ਬੜਾ ਇਮਾਨਦਾਰੀ ਨਾਲ ਗੁਜ਼ਰ ਰਿਹਾ ਸੀ। ਮੁੰਡਾ ਪਾਰਟ ਟਾਈਮ ਕੰਮ ਕਰਦਾ ਰਿਹਾ, ਉਸ ਨੂੰ ਪੈਸੇ ਦੀ ਹੈਲਪ ਵੀ ਕਰਦਾ ਰਿਹਾ ਅਤੇ ਉਸ ਨੂੰ ਪੈਸੇ ਵੀ ਦੇਣ ਲੱਗਾ। ਜਿਉਂ ਜਿਉਂ ਪੜ੍ਹਦੀ ਰਹੀ, ਇੱਕ ਅਟੈਂਪਟ ਉਸ ਨੇ ਦੇ ਦਿੱਤਾ ਐਗਜ਼ਾਮ ਦਾ, ਉਸ ਵਿੱਚ ਕੁੜੀ 4 ਨੰਬਰਾਂ ਤੋਂ ਰਹਿ ਗਈ। ਮੁੰਡੇ ਨੇ ਫਿਰ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਪੜ੍ਹ, ਮੈਂ ਤੇਰੇ ਨਾਲ ਖੜ੍ਹਾ ਹਾਂ। ਜਦੋਂ ਤੱਕ ਤੁਸੀਂ ਜੋਬ ਨਹੀਂ ਲੱਗਦੇ, ਉਦੋਂ ਤੱਕ ਆਪਾਂ ਵਿਆਹ ਨਹੀਂ ਕਰਾਉਣਾ। ਮੁੰਡੇ ਨੇ ਉਸ ਨੂੰ ਬਹੁਤ ਹੌਸਲਾ ਦਿੱਤਾ। ਮੁੰਡਾ ਬਹੁਤ ਹੀ ਇਮਾਨਦਾਰ ਸੀ। ਕੁੜੀ ਮਿਹਨਤ ਕਰਦੀ ਰਹੀ। ਕੁੜੀ ਦੀ ਇਮਾਨਦਾਰੀ ਵੀ ਮੁੰਡੇ ਨੂੰ ਬਹੁਤ ਸੋਹਣੀ ਲੱਗਦੀ ਸੀ। ਉਹਨਾਂ ਦਾ ਜੀਵਨ ਇੱਦਾਂ ਹੀ ਚੱਲਦਾ ਰਿਹਾ। ਇੱਕ ਦਿਨ ਫਿਰ ਐਗਜ਼ਾਮ ਦਾ ਦਿਨ ਆਇਆ ਅਤੇ ਹੋਇਆ ਕੀ ਕਿ ਕੁੜੀ ਨੇ ਫਿਰ ਐਗਜ਼ਾਮ ਦਿੱਤਾ। ਦੇਣ ਤੋਂ ਬਾਅਦ ਫਿਰ ਵੀ ਉਹ 2 ਨੰਬਰਾਂ ਤੋਂ ਰਹਿ ਗਈ। ਮੁੰਡੇ ਨੇ ਕਿਹਾ, ਤੂੰ ਹੌਸਲਾ ਨਾ ਛੱਡ, ਤੂੰ ਪੜ੍ਹ, ਮਿਹਨਤ ਕਰ, ਕੋਈ ਗੱਲ ਨਹੀਂ, ਤੇਰੀ ਜ਼ਰੂਰ ਰੱਬ ਸੁਣੂਗਾ, ਕੁਝ ਨਹੀਂ ਹੋਣਾ, ਮੈਂ ਵੀ ਤੇਰੇ ਪਿੱਛੇ ਖੜ੍ਹਾ ਹਾਂ, ਤੂੰ ਇੱਕ ਨਾ ਇੱਕ ਦਿਨ ਜ਼ਰੂਰ ਸਫਲ ਹੋਵੇਂਗੀ ਅਤੇ ਤੇਰੀ ਮਿਹਨਤ ਰੰਗ ਲੈ ਕੇ ਆਵੇਗੀ ਅਤੇ ਫਿਰ ਇਹੀ ਲੋਕ ਸੋਚਣਗੇ ਜੋ ਤੇਰੇ ਪਿੱਛੇ ਕੁਝ ਨਾ ਕੁਝ ਬੋਲਦੇ ਰਹਿੰਦੇ ਨੇ ਕਿ ਬਹੁਤ ਟਾਈਮ ਹੋ ਗਿਆ ਪੜ੍ਹਦੀ ਨੂੰ, ਹਾਲੇ ਤੱਕ ਤਾਂ ਇਹ ਜੋਬ ਨਹੀਂ ਲੱਗੀ। ਤੂੰ ਹੌਸਲਾ ਰੱਖ, ਤਿਆਰੀ ਕਰ, ਆਪਣੇ ਆਪ 'ਚ ਇੰਪਰੂਵਮੈਂਟ ਕਰ, ਫਿਰ ਉਸ ਤੋਂ ਬਾਅਦ ਤੇਰਾ ਹੀ ਸਭ ਹੋਣਾ ਹੈ। ਤੂੰ ਘੁੰਮਣਾ ਹੈ, ਤੂੰ ਐਸ਼ ਕਰਨੀ ਹੈ, ਗੱਡੀਆਂ ਵਿੱਚ ਘੁੰਮਣਾ ਹੈ, ਫਿਰ ਅਸੀਂ ਵਿਆਹ ਕਰਾ ਲਵਾਂਗੇ ਅਤੇ ਆਪਣੀ ਜ਼ਿੰਦਗੀ ਸੁਖਾਲੀ ਹੋ ਜਾਣੀ ਹੈ। ਜੋ ਬੋਲਦੇ ਨੇ ਉਹ ਚੁੱਪ ਕਰ ਜਾਣੇ ਨੇ, ਤੂੰ ਪੜ੍ਹ। ਕੁੜੀ ਨੂੰ ਹੌਸਲਾ ਦਿੱਤਾ। ਕੁੜੀ ਨੇ ਫੇਰ ਪੜ੍ਹਨਾ ਸ਼ੁਰੂ ਕਰ ਦਿੱਤਾ। ਕੁੜੀ ਨੇ ਇਸ ਵਾਰ ਬਹੁਤ ਮਿਹਨਤ ਕੀਤੀ, ਕਰਦੀ ਰਹੀ, ਕਰਦੀ ਰਹੀ। ਅਟੈਂਪਟ ਆਇਆ, ਕੁੜੀ ਪੇਪਰ ਦੇਣ ਨਹੀਂ ਗਈ। ਕੁੜੀ ਪੇਪਰ ਦੇਣ ਨਹੀਂ ਗਈ। ਮੁੰਡੇ ਨੇ ਕਿਹਾ, ਕੋਈ ਗੱਲ ਨਹੀਂ, ਪਰਮਾਤਮਾ ਨੇ ਵਧੀਆ ਹੀ ਕੀਤਾ, ਕੀ ਪਤਾ ਤੂੰ ਇਸ ਵਾਰ ਨਾ ਪਾਸ ਹੁੰਦੀ, ਹੋਰ ਮਿਹਨਤ ਕਰ। ਇੱਦਾਂ ਹੀ ਕਰਦੇ ਕਰਦੇ, ਅਟੈਂਪਟ ਦਿੰਦੇ ਦਿੰਦੇ ਇਹਨਾਂ ਦੀ ਉਮਰ 25 ਕੁ ਸਾਲ ਹੋ ਗਈ। ਕੁੜੀ ਦੀ ਉਮਰ 25 ਕੁ ਸਾਲ ਹੋ ਗਈ, ਮੁੰਡੇ ਦੀ 26 ਕੁ ਸਾਲ ਹੋ ਗਈ। ਕੁੜੀ ਨੇ ਮਿਹਨਤ ਕਰਦੇ ਕਰਦੇ ਬਹੁਤ ਮਿਹਨਤ ਕਰ ਲਈ ਸੀ, ਇਹ ਤਾਂ ਕੁੜੀ ਨੂੰ ਪਤਾ ਹੀ ਨਹੀਂ ਸੀ। ਮੁੰਡੇ ਨੇ ਕਿਹਾ, ਹੁਣ ਤੂੰ ਪੇਪਰ ਭਰ ਦੇ, ਐਗਜ਼ਾਮ ਦੇ ਦੇ, ਮੈਨੂੰ ਲੱਗਦਾ ਹੈ ਕਿ ਤੇਰਾ ਪੇਪਰ ਪਾਸ ਹੋ ਜਾਊਗਾ। ਕੁੜੀ ਨੇ ਇੱਦਾਂ ਹੀ ਕੀਤਾ, ਮੁੰਡੇ ਦੀ ਗੱਲ ਮੰਨ ਲਈ ਅਤੇ ਉਸ ਨੇ ਪੇਪਰ ਭਰ ਦਿੱਤਾ। ਜਦੋਂ ਪੇਪਰ ਦੇਣ ਦਾ ਸਮਾਂ ਆਇਆ, ਮੁੰਡਾ ਖੁਦ ਨਾਲ ਗਿਆ ਅਤੇ ਫਿਰ ਉਸ ਨੂੰ ਪੇਪਰ ਦਵਾਇਆ। ਆਪ ਤਾਂ ਮੁੰਡਾ ਬਾਹਰ ਖੜ੍ਹਾ ਰਹਾ, ਕੁੜੀ ਅੰਦਰ ਚਲੀ ਗਈ। ਚੱਲਣ ਤੋਂ ਬਾਅਦ ਮੁੰਡਾ ਵੇਟ ਕਰਦਾ ਰਿਹਾ। ਕੁੜੀ ਐਗਜ਼ਾਮ ਦੇ ਰਹੀ ਸੀ, ਬਹੁਤ ਕੋਨਫੀਡੈਂਸ ਸੀ। ਪੇਪਰ ਅਚਾਨਕ ਉਸਨੇ ਪੂਰਾ ਕਰ ਲਿਆ। ਜਦੋਂ ਹੀ ਪੂਰਾ ਕੀਤਾ, ਅਤੇ ਫਿਰ ਉਹ ਪੇਪਰ ਦੇ ਕੇ ਬਾਹਰ ਆ ਗਈ। ਬਹੁਤ ਖੁਸ਼ ਹੋਈ। ਮੁੰਡੇ ਨੂੰ ਕਿਹਾ ਕਿ ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ। ਮੁੰਡਾ ਵੀ ਖੁਸ਼ ਹੋਇਆ, ਕੋਈ ਗੱਲ ਨਹੀਂ, ਆਪਣਾ ਕੰਮ ਹੈ ਮਿਹਨਤ ਕਰਨਾ ਅਤੇ ਵਿਸ਼ਵਾਸ ਕਰਨਾ, ਬਾਕੀ ਪਰਮਾਤਮਾ ਜਾਣੇ। ਜਿਉਂ ਹੀ ਉਹ ਪੇਪਰ ਦੇ ਕੇ ਆ ਗਏ, ਥੋੜ੍ਹੇ ਘੁੰਮੇ ਫਿਰੇ ਉਸ ਸ਼ਹਿਰ ਵਿੱਚ, ਉਸ ਤੋਂ ਬਾਅਦ ਉਹ ਘਰ ਆ ਗਏ। ਫਿਰ ਆਪਸ 'ਚ ਉਹਨਾਂ ਦੀਆਂ ਗੱਲਾਂ ਚੱਲਦੀ ਰਹੀਆਂ 10 ਕੁ ਦਿਨ। ਕੁੜੀ ਦੇ ਖਿਆਲ ਕੁਛ ਬਦਲਣ ਜਿਹੇ ਲੱਗੇ। ਮੁੰਡਾ ਸੋਚਦਾ, ਨਹੀਂ ਇਹਨੂੰ ਪੇਪਰ ਦੀ ਟੈਨਸ਼ਨ ਹੋਣੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਕਿ ਇਹ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਕੁੜੀ ਉਹਦਾ ਫੋਨ ਚੱਕਣ ਤੋਂ ਵੀ ਕਤਰਾਉਣ ਜਿਹੀ ਲੱਗੀ। ਮੁੰਡੇ ਨੇ ਸੋਚਿਆ ਇਸ ਨੂੰ ਟੈਨਸ਼ਨ ਹੋਣੀ ਜਾਂ ਇਸ 'ਤੇ ਕੋਈ ਪ੍ਰੈਸ਼ਰ ਹੋਣਾ, ਜਿਸ ਕਰਕੇ ਇਹ ਇੱਦਾਂ ਦੇ ਕੰਮ ਕਰ ਰਹੀ ਹੈ ਕਿ ਮੇਰੀਆਂ ਗੱਲਾਂ ਨੂੰ ਇਗਨੋਰ ਕਰਦੀ ਹੈ। ਮੁੰਡੇ ਨੇ ਕੋਈ ਗੋਲਿਆ ਨਹੀਂ। ਇੱਦਾਂ ਹੀ ਦਿਨ ਜਦੋਂ 15 ਦਿਨ ਗੁਜ਼ਰ ਗਏ, ਕੁੜੀ ਦਾ ਰਿਜ਼ਲਟ ਆ ਗਿਆ, ਕੁੜੀ ਪਾਸ ਹੋ ਗਈ, ਕੁੜੀ ਦੀ ਜੋਬ ਲੱਗ ਗਈ। ਉਸ ਤੋਂ ਬਾਅਦ ਮੁੰਡੇ ਦੀ ਗੱਲਬਾਤ ਹੋਈ, ਮੁੰਡਾ ਬਹੁਤ ਖੁਸ਼ ਹੋਇਆ, ਕੁੜੀ ਬਹੁਤ ਖੁਸ਼ ਹੋਈ। ਬਸ ਥੋੜ੍ਹੀ ਜਿਹੀ ਕਤਰਾਉਂਦੀ ਸੀ ਮੁੰਡੇ ਤੋਂ, ਪਰ ਮੁੰਡੇ ਨੂੰ ਨਹੀਂ ਪਤਾ ਸੀ ਕਿ ਉਹਦੇ ਦਿਲ ਵਿੱਚ ਚੱਲ ਕੀ ਰਿਹਾ ਹੈ। ਜਿਉਂ ਹੀ ਜੋਬ ਲੱਗ ਗਈ ਅਤੇ ਉਹਨਾਂ ਦੇ 6 ਕੁ ਮਹੀਨੇ ਗੁਜ਼ਰੇ, ਕੁੜੀ ਜੋਬ 'ਤੇ ਜਾਂਦੀ ਰਹੀ ਅਤੇ ਮੁੰਡਾ ਕਹਿੰਦਾ, ਹੁਣ ਤਾਂ ਸਾਰਾ ਕੁਛ ਵਧੀਆ ਹੋ ਗਿਆ ਹੈ, ਆਪਾਂ ਵਿਆਹ ਕਰਵਾ ਲਈਏ। ਕੁੜੀ ਨੇ ਕਿਹਾ, ਹਾਂ ਹਾਂ, ਵਿਆਹ ਕਰਵਾ ਲਵਾਂਗੇ, ਹਾਲੇ ਮੈਨੂੰ 2-4 ਮਹੀਨੇ ਹੋਰ ਚਾਹੀਦੇ ਨੇ। ਕੁੜੀ ਨੇ ਇੱਦਾਂ ਲਾਰਾ ਲਾ ਦਿੱਤਾ। ਉਸ ਤੋਂ ਬਾਅਦ ਜਦੋਂ ਮੁੰਡੇ ਨੇ ਕਿਹਾ ਹੁਣ ਤਾਂ ਕਰਵਾ ਲਈਏ, ਕੁੜੀ ਨੇ ਫੇਰ ਟਾਈਮ ਮੰਗ ਲਿਆ। ਇੱਦਾਂ ਹੀ ਕਰਦੇ ਕਰਦੇ 2 ਕੁ ਸਾਲ ਹੋਰ ਗੁਜ਼ਰ ਗਏ, ਪਰ ਉਹਨਾਂ ਦਾ ਵਿਆਹ ਨਹੀਂ ਹੋਇਆ। ਮੁੰਡਾ ਸੋਚਣ ਲੱਗਾ ਕਿ ਕੋਈ ਚੱਕਰ ਹੈ ਲੱਗਦਾ। ਮੁੰਡੇ ਨੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੁੰਡੇ ਨੂੰ ਕੁਛ ਸੂਹ ਨਾ ਮਿਲੀ, ਪਤਾ ਨਾ ਲੱਗਾ। ਪਰ ਹੋਇਆ ਕਿ ਐਨੇ ਸਮੇਂ ਵਿੱਚ ਕੁੜੀ ਨੇ ਚੋਰੀ ਹੀ ਵਿਆਹ ਕਰਾ ਲਿੱਤਾ ਸੀ ਕਿਸੇ ਹੋਰ ਮੁੰਡੇ ਨਾਲ। ਇਹ ਵਿਆਹ ਕਰਵਾ ਲਿੱਤਾ ਸੀ ਕਿਸੇ ਹੋਰ ਮੁੰਡੇ ਨਾਲ। ਜਦੋਂ ਇਹ ਗੱਲ ਸੱਚ ਇਹ ਸਾਹਮਣੇ ਆਇਆ ਤਾਂ ਮੁੰਡੇ ਨੇ ਜਾਣਿਆ, ਕੁੜੀ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕੁੜੀ ਨੇ ਉਸਨੂੰ ਕੋਈ ਜਵਾਬ ਨਾ ਦਿੱਤਾ, ਉਸ ਨੂੰ ਬਲੋਕ ਹੀ ਕਰ ਦਿੱਤਾ ਸੀ। ਉਸ ਤੋਂ ਬਾਅਦ ਮੁੰਡਾ ਬੜਾ ਪਰੇਸ਼ਾਨ ਹੋਇਆ। ਉਸਨੇ ਬਹੁਤ ਕੋਸ਼ਿਸ਼ ਕੀਤੀ, ਪਰ ਕੁੜੀ ਨਾਲ ਉਸਦੀ ਕੋਈ ਗੱਲ ਨਾ ਹੋਈ ਅਤੇ ਮੁੰਡੇ ਨੇ ਇੱਦਾਂ ਹੀ ਕਰਦੇ ਕੋਸ਼ਿਸ਼ਾਂ, ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਉਸਨੇ ਫਿਰ ਖਿਆਲ ਆਇਆ ਕਿ ਮੈਂ ਇਸ ਦੀ ਸਹੇਲੀ ਨਾਲ ਗੱਲ ਕਰਾਂ। ਉਸਨੇ ਉਸ ਦੀ ਸਹੇਲੀ ਨਾਲ ਗੱਲ ਕੀਤੀ ਤਾਂ ਸਹੇਲੀ ਨੇ ਸਾਰਾ ਕੁਝ ਸਮਝਿਆ, ਜਾਣਿਆ ਅਤੇ ਮੁੰਡੇ ਨੂੰ ਦੱਸਿਆ। ਸਹੇਲੀ ਨੇ ਕਿਹਾ ਕਿ ਇਸ ਦਾ ਤਾਂ ਪਹਿਲਾਂ ਹੀ ਕੋਈ ਚੱਕਰ ਚੱਲਦਾ ਸੀ, 6 ਕੁ ਮਹੀਨੇ ਜਦੋਂ ਇਹ ਜੋਬ ਲੱਗੀ ਤਾਂ ਇਸੇ ਕਰਕੇ ਉਸ ਮੁੰਡੇ ਨਾਲ ਇਸ ਨੇ ਵਿਆਹ ਕਰਵਾ ਲਿਆ।
ਮੁੰਡਾ ਬੜਾ ਨਿਰਾਸ਼ ਹੋਇਆ, ਉਸ ਦਾ ਦਿਲ ਟੁੱਟ ਗਿਆ। ਉਹ ਸੋਚਦਾ ਰਿਹਾ, ਉਹ ਪ੍ਰੈਸ਼ਰ ਵਿੱਚ ਆ ਗਿਆ। ਕੁੜੀ ਆਪਣਾ ਆਨੰਦ ਮਾਣਦੀ ਰਹੀ ਜੀਵਨ ਦਾ, ਵਿਆਹ ਕਰਵਾ ਲਿਆ ਮੁੰਡੇ ਦੂਜੇ ਨਾਲ ਅਤੇ ਉਹਦਾ ਜੀਵਨ ਸਹੀ ਚੱਲਦਾ ਰਿਹਾ। ਮੁੰਡਾ ਬਹੁਤ ਪ੍ਰੈਸ਼ਰ ਵਿੱਚ ਸੀ। ਉਸ ਨੇ ਫੈਸਲਾ ਲਿੱਤਾ ਕਿ ਮੈਂ ਕੁਛ ਕਰਾਂ, ਆਪਣੇ ਲਈ ਜੀਵਾਂ, ਨਹੀਂ ਤਾਂ ਮੇਰਾ ਜੀਵਨ ਨਰਕ ਬਣ ਜਾਵੇਗਾ। ਉਸ ਨੇ ਸੋਚਿਆ ਕਿ ਮੈਂ ਇੱਕ ਅਜਿਹਾ ਕੰਮ ਵੀ ਕਰਾਂ ਜਿਸ ਨਾਲ ਕਿ ਲੋਕਾਂ ਨੂੰ ਸ਼ਿਕਸ਼ਾ ਮਿਲੇ ਕਿ ਵਿਸ਼ਵਾਸ ਕਿੰਨਾ ਘਾਤਕ ਹੋ ਸਕਦਾ ਹੈ ਜੇ ਇਹ ਗਲਤ ਬੰਦੇ 'ਤੇ ਕਰ ਦਿੱਤਾ ਜਾਵੇ। ਉਸ ਨੇ ਮੀਡੀਆ ਦੇ ਸਾਹਮਣੇ ਆਉਣ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਉਹ ਮੀਡੀਆ ਦੇ ਸਾਹਮਣੇ ਆ ਗਿਆ। ਉਸ ਨੇ ਮੀਡੀਆ ਦੇ ਸਾਹਮਣੇ ਪ੍ਰੂਫ ਪੇਸ਼ ਕੀਤੇ ਕਿ ਮੈਂ ਬਹੁਤ ਮਿਹਨਤ ਕੀਤੀ, ਬਹੁਤ ਵਿਸ਼ਵਾਸ ਕੀਤਾ, ਬਹੁਤ ਸਟੈਂਡ ਲਿੱਤਾ, 3-4 ਸਾਲ ਇਹਦੇ ਪਿੱਛੇ ਖਰਾਬ ਕੀਤੇ, ਇਹਨੂੰ ਹੌਸਲਾ ਦਿੱਤਾ, ਇਹਨੂੰ ਜੋਬ ਲਗਵਾਈ ਅਤੇ ਇਹਦੀ ਬਹੁਤ ਹੈਲਪ ਕੀਤੀ, ਪਰ ਕੁੜੀ ਨੇ ਇੱਕ ਵੀ ਅਹਿਸਾਨ ਨਾ ਮੰਨਿਆ ਅਤੇ ਆਖਰਕਾਰ ਮੇਰਾ ਦਿਲ ਤੋੜ ਕੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ। ਮੇਰੀ ਤਾਂ ਜ਼ਿੰਦਗੀ ਹੀ ਖਰਾਬ ਕਰ ਦਿੱਤੀ। ਦੋਸਤੋ, ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਹੋਵੇਗੀ, ਇਹ ਤੁਸੀਂ ਖੁਦ ਜਾਣਦੇ ਹੋ ਕਿ ਵਿਸ਼ਵਾਸ ਕਰੋ, ਪਰ ਵਿਸ਼ਵਾਸ ਵਿੱਚ ਇੰਨੇ ਵੀ ਅੰਨ੍ਹੇ ਨਾ ਹੋ ਜਾਓ ਕਿ ਤੁਹਾਨੂੰ ਸੱਚ ਦਾ ਪਤਾ ਨਾ ਲੱਗੇ। ਤਾਂ ਅਸੀਂ ਤਾਂ ਦੋਸਤੋ ਇਹੀ ਚਾਹਾਂਗੇ, ਵਿਸ਼ਵਾਸ ਤਾਂ ਇੱਕ ਰਿਸ਼ਤਿਆਂ ਨੂੰ ਜੋੜਨ ਦੀ ਕੜੀ ਹੈ। ਰਿਸ਼ਤੇ ਜੁੜਦੇ ਨੇ, ਮਜ਼ਬੂਤ ਹੁੰਦੇ ਨੇ ਅਤੇ ਜ਼ਿੰਦਗੀ ਵਧੀਆ ਚੱਲਦੀ ਹੈ। ਪਰ ਵਿਸ਼ਵਾਸ ਅੰਧਾ ਕਰਨਾ, ਜਿੱਥੇ ਆਪਾਂ ਨੂੰ ਸ਼ੱਕ ਹੁੰਦਾ ਹੈ ਉਹਦੀ ਪੜਤਾਲ ਕਰਨਾ ਜ਼ਰੂਰੀ ਹੁੰਦਾ ਹੈ ਤਾਂ ਕਿ ਜੀਵਨ ਚੱਲਦਾ ਰਹੇ। ਕੋਈ ਪਤਾ ਨਹੀਂ ਲੱਗਦਾ ਕਿਸ ਦੇ ਮਨ ਉੱਤੇ ਕੀ ਅਸਰ ਪੈਂਦਾ ਹੈ ਇਸ ਦੁਨੀਆ ਦਾ, ਕੌਣ ਕਿੱਥੇ ਚਲਾ ਜਾਏ, ਕੌਣ ਕਦੋਂ ਬਦਲ ਜੇ, ਇਸ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ। ਇਸ ਲਈ ਸਭ ਤੋਂ ਵੱਧ ਵਿਸ਼ਵਾਸ ਆਪਣੇ ਆਪ 'ਤੇ ਅਤੇ ਖੁਦ 'ਤੇ ਕਰੋ। ਸੈਲਫ ਕੋਂਫੀਡੈਂਸ ਰੱਖੋ, ਆਪਣੇ ਆਪ 'ਤੇ ਹੀ ਵਿਸ਼ਵਾਸ ਕਰੋ, ਆਪਣੇ ਆਪ ਨੂੰ ਜ਼ਿੰਦਗੀ ਜਿਊਣ ਦਾ ਮੌਕਾ ਦਿਓ ਅਤੇ ਫਿਰ ਹੀ ਦੂਜੇ 'ਤੇ ਵਿਸ਼ਵਾਸ ਕਰਕੇ ਉਹਦੇ ਨਾਲ ਰਿਸ਼ਤਾ ਜੋੜੋ ਤਾਂ ਕਿ ਜ਼ਿੰਦਗੀ ਬਹੁਤ ਵਧੀਆ ਅਤੇ ਖੂਬਸੂਰਤ ਚੱਲਦੀ ਰਹੇ। ਇੱਦਾਂ ਤਾਂ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ, ਜੀਵਨ ਖਰਾਬ ਹੋ ਜਾਂਦੇ ਨੇ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਸੋਚੋ, ਵਿਚਾਰੋ, ਸਤਰਕ ਰਹੋ ਅਤੇ ਆਪਣੀ ਜ਼ਿੰਦਗੀ ਨੂੰ ਵਧੀਆ ਜੀਓ ਅਤੇ ਰੱਬ ਨੂੰ ਮਿਹਣਾ ਨਾ ਦਿਓ। ਰੱਬ ਤਾਂ ਬਹੁਤ ਚਾਂਸ ਦਿੰਦਾ ਹੈ ਰਸਤੇ ਦਿਖਾਉਣ ਦੇ, ਅਗਰ ਆਪਾਂ ਉਹਨੂੰ ਸਮਝੀਏ ਨਾ ਤਾਂ ਇਸ 'ਚ ਰੱਬ ਦਾ ਕੀ ਕਸੂਰ। ਤਾਂ ਦੋਸਤੋ, ਅਗਲੀ ਕਹਾਣੀ ਲੈ ਕੇ ਦੁਬਾਰਾ ਫਿਰ ਪੇਸ਼ ਹੋਵਾਂਗੇ। ਅੱਜ ਦੇ ਲਈ ਅਲਵਿਦਾ, ਸਤਿ ਸ੍ਰੀ ਅਕਾਲ, ਨਮਸਕਾਰ।